ਬੀਤੇ ਦਿਨੀ Punjab ਦੀ ਕੈਬਨਿਟ ਦੇ ਵਿੱਚ ਵੱਡੇ ਫੇਰ ਬਦਲ ਹੋਏ ਸੀ। ਕਈ ਮੰਤਰੀਆਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਇਆ ਗਿਆ ਸੀ ਤੇ ਕਈ ਮੰਤਰੀਆਂ ਨੂੰ ਕਹਿ ਦਈਏ ਕਿ ਜਿਹੜਾ ਉਹ ਸਹੁੰ ਚੁਕਾਈ ਗਈ ਸੀ, ਨਵੇਂ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚ ਤਰੁਣਪ੍ਰੀਤ ਸੋਂਦ ਲਾ ਲਈਏ, ਹਰਦੀਪ ਸਿੰਘ ਮੁੰਡੀਆਂ, ਮੋਹਿੰਦਰ ਭਗਤ, ਵਰਿੰਦਰ ਕੁਮਾਰ ਗੋਇਲ ਅਤੇ ਡਾਕਟਰ ਰਵਜੋਤ ਸਿੰਘ, ਇਹਨਾਂ ਪੰਜ ਵਿਧਾਇਕਾਂ ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ ਗਈ ਸੀ, ਵੱਖਰੇ ਵੱਖਰੇ ਅਹੁਦੇ ਦਿੱਤੇ ਗਏ ਸੀ। ਉੱਥੇ ਇਸ ਤੇ ਪ੍ਰਤੀਕਿਰਿਆ ਦਿੰਦਿਆਂ ਬਿਕਰਮਜੀਤ ਸਿੰਘ Manjithia ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਾਡੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Punjab ਦੇ ਵਿੱਚ ਸਰਪੰਚ ਤਾਂ ਜਿਹੜੇ ਨੇ ਉਹ ਬੀਏ ਪਾਸ ਚਾਹੁੰਦੇ ਨੇ, ਪਰ ਜਿਹੜੇ ਉਹਨਾਂ ਦੇ ਆਪਣੇ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਉਹ ਦਸਵੀਂ ਅਤੇ ਬਾਰ੍ਹਵੀਂ ਪਾਸ ਨੇ। ਜਿੱਥੇ Punjab ਦੇ ਪਿੰਡਾਂ ਦਾ ਵਿਕਾਸ ਚਾਹੁੰਦੇ ਨੇ, ਪਿੰਡਾਂ ਦਾ ਜਿਹੜਾ ਭਵਿੱਖ ਕਹਿ ਦਈਏ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਨੇ, ਉੱਥੇ Punjab ਦਾ ਜਿਹੜਾ ਭਵਿੱਖ ਆ ਉਹ ਕਿਹਨਾਂ ਦੇ ਹੱਥਾਂ ਦੇ ਵਿੱਚ ਦਿੱਤਾ ਹੋਇਆ? ਜਿਹੜੇ ਦਸਵੀਂ ਪਾਸ ਨੇ, ਜਿਹੜੇ ਬਾਰ੍ਹਵੀਂ ਪਾਸ ਨੇ। ਇਹ ਜਿਹੜੇ ਕਟਾਕਸ਼ ਨੇ ਇਹ ਬਿਕਰਮਜੀਤ ਸਿੰਘ Manjithia ਦੇ ਵੱਲੋਂ ਕੀਤੇ ਗਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਪਿਛਲੇ ਦਿਨੀ ਕੈਬਨਿਟ ਮੰਤਰੀ ਬਣੇ ਨੇ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਨੂੰ ਮਾਲ, ਮੁੜ ਵਸੇਬਾ ਅਤੇ ਆਫਤ ਪ੍ਰਬੰਧਨ, ਵਾਟਰ ਸਪਲਾਈ, ਰਿਹਾਇਸ਼ ਅਤੇ ਸ਼ਹਿਰੀ ਵਿਕਾਸ, ਇਹ ਜਿਹੜੇ ਕਹਿ ਦਈਏ ਕਿ ਮੰਤਰਾਲੇ ਨੇ ਇਹ ਦਿੱਤੇ ਗਏ ਨੇ ਹਰਦੀਪ ਸਿੰਘ ਮੁੰਡੀਆਂ ਨੂੰ, ਜਦ ਕਿ ਹਰਦੀਪ ਸਿੰਘ ਮੁੰਡੀਆਂ ਸਿਰਫ ਦਸਵੀਂ ਪਾਸ ਨੇ। ਦਸਵੀਂ ਪਾਸ ਹਰਦੀਪ ਸਿੰਘ ਮੁੰਡੀਆਂ ਨੂੰ ਵੱਡੇ ਮੰਤਰਾਲੇ ਦਿੱਤੇ ਗਏ ਨੇ, ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ। ਉੱਥੇ ਤਰੁਣਪ੍ਰੀਤ ਸੌਂਦ ਜਿਹੜੇ ਖੰਨਾ ਤੋਂ ਵਿਧਾਇਕ ਨੇ, ਉਹ ਬਾਰ੍ਹਵੀਂ ਪਾਸ ਨੇ ਤੇ ਉਹਨਾਂ ਨੂੰ ਸੈਰ ਸਪਾਟਾ ਤੇ ਸੱਭਿਆਚਾਰ, ਉਦਯੋਗ ਤੇ ਵਪਾਰ, ਪੇਂਡੂ ਤੇ ਪੰਚਾਇਤ ਵਿਕਾਸ ਮੰਤਰਾਲਾ ਜਿਹੜਾ ਦਿੱਤਾ ਗਿਆ ਏ, ਉਹ ਸਿਰਫ ਬਾਰ੍ਹਵੀਂ ਪਾਸ ਨੇ ਤਰੁਣਪ੍ਰੀਤ ਸੌਂਦ, ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ। ਉੱਥੇ ਮੋਹਿੰਦਰ ਭਗਤ ਜਿਹੜੇ ਵੈਸਟ ਜਲੰਧਰ ਤੋਂ ਵਿਧਾਇਕ ਨੇ, ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਡਿਫੈਂਸ ਸਰਵਿਸ, ਆਜ਼ਾਦੀ ਘੁਲਾਟੀ ਅਤੇ ਬਾਗਬਾਨੀ ਮੰਤਰਾਲਾ ਦਿੱਤਾ ਗਿਆ। ਇਹ ਵਿਭਾਗ ਦਿੱਤੇ ਗਏ ਨੇ ਮੋਹਿੰਦਰ ਭਗਤ ਨੂੰ, ਜਦ ਕਿ ਮੋਹਿੰਦਰ ਭਗਤ ਸਿਰਫ ਦਸਵੀਂ ਪਾਸ ਨੇ। ਇਹ ਪੂਰੀ ਜਾਣਕਾਰੀ ਆ ਜਿਹੜੀ ਇਹ ਬਿਕਰਮਜੀਤ ਸਿੰਘ Manjithia ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੂਰੀ ਕਲੀਅਰ ਕੀਤੀ ਗਈ ਆ। ਇੱਕ ਨਾਲ ਜਿਹੜੀ ਕਹਿ ਦਈਏ ਫੋਟੋ ਵੀ ਅਪਲੋਡ ਕੀਤੀ ਗਈ ਆ, ਜਿਹੜੀ ਕਿ ਖਬਰ ਦੈਨਿਕ ਸਵੇਰਾ ਦੀ ਦੱਸੀ ਜਾ ਰਹੀ ਆ। ਉਸ ਤੇ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਦੈਨਿਕ ਸਵੇਰਾ ਦੇ ਉਹਨਾਂ ਦੇ ਵੱਲੋਂ ਇਹ ਪੂਰੀ ਜਾਣਕਾਰੀ ਆ ਜਿਹੜੀ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੀ ਗਈ ਆ। ਸੋਸ਼ਲ ਮੀਡੀਆ ਅਕਾਊਂਟ ਤੇ ਉਹਨਾਂ ਦੇ ਵੱਲੋਂ ਇੱਕ ਨਿੱਜੀ ਅਖਬਾਰ ਦੀ ਜਿਹੜੀ ਉਹ ਕਟਿੰਗ ਵੀ ਨਾਲ ਲਗਾਈ ਗਈ ਆ, ਜਿਸ ਦੇ ਵਿੱਚ ਪੂਰੇ ਜਿਹੜੇ ਮੰਤਰੀ ਨੇ ਉਹਨਾਂ ਦਾ ਵੇਰਵਾ ਦਿੱਤਾ ਹੋਇਆ, ਕੌਣ ਕਿੰਨਾ ਪਾਸ ਹੈ, ਕੀ ਉਸ ਦੇ ਕੋਲ ਡਿਗਰੀ ਹੈ, ਕਿਹੜਾ ਕਿਹੜਾ ਉਸ ਨੂੰ ਵਿਭਾਗ ਦਿੱਤਾ ਗਿਆ। ਜੇ ਗੱਲ ਖਾਸ ਤੌਰ ਤੇ ਹਰਦੀਪ ਸਿੰਘ ਮੁੰਡੀਆਂ ਦੀ ਗੱਲ ਕਰ ਲਈਏ, ਵੱਡੇ ਜਿਹੜੇ ਵਿਭਾਗ ਨੇ ਉਹ ਦਿੱਤੇ ਗਏ ਨੇ, ਵੱਡੇ ਮੰਤਰਾਲੇ ਦਿੱਤੇ ਗਏ ਨੇ, ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਜਿਸ ਦੇ ਵਿੱਚ ਮਾਲ ਹੋ ਗਿਆ, ਮੁੜ ਵਸੇਬਾ ਤੇ ਆਫਤ ਪ੍ਰਬੰਧਨ ਹੋ ਗਿਆ, ਵਾਟਰ ਸਪਲਾਈ ਹੋ ਗਿਆ, ਰਿਹਾਇਸ਼ ਅਤੇ ਸ਼ਹਿਰੀ ਵਿਕਾਸ ਹੋ ਗਿਆ। ਇਹ ਜਿਹੜੇ ਵਿਭਾਗ ਨੇ ਇਹ ਹਰਦੀਪ ਸਿੰਘ ਮੁੰਡੀਆਂ ਨੂੰ ਦਿੱਤੇ ਗਏ ਨੇ। ਦਸ ਜਦ ਕਿ ਜਿਹੜੇ ਹਰਦੀਪ ਸਿੰਘ ਮੁੰਡੀਆਂ ਨੇ ਉਹ ਸਿਰਫ ਦਸਵੀਂ ਪਾਸ ਨੇ ਤੇ ਸਾਹਨੇਵਾਲ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ। ਜੇ ਤਰੁਣਪ੍ਰੀਤ ਸੋਂਧ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਵੀ ਜਿਹੜੇ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਵੱਡੇ ਵਿਭਾਗ ਦਿੱਤੇ ਗਏ ਨੇ, ਜਿਸ ਦੇ ਵਿੱਚ ਸੈਰ ਸਪਾਟਾ ਤੇ ਸੱਭਿਆਚਾਰ, ਉਦਯੋਗ ਅਤੇ ਵਪਾਰ, ਪੇਂਡੂ ਅਤੇ ਪੰਚਾਇਤ ਵਿਭਾਗ ਜਿਹੜੇ ਇਹ ਦਿੱਤੇ ਗਏ ਨੇ, ਇਹ ਤਰੁਣਪ੍ਰੀਤ ਸੋਂਧ ਨੂੰ ਦਿੱਤੇ ਗਏ ਨੇ, ਜਿਹੜੇ ਕਿ ਬਾਰ੍ਹਵੀਂ ਪਾਸ ਨੇ। ਹਾਲਾਂਕਿ ਜਿਹੜੇ ਪਿੰਡਾਂ ਦੇ ਸਰਪੰਚ ਨੇ ਉਹਨਾਂ ਤੋਂ ਪਹਿਲਾਂ ਗੱਲ ਚੱਲ ਰਹੀ ਕਿ ਚੱਲ ਰਹੀ ਸੀਗੀ ਕਿ ਜਿਹੜੇ ਪਿੰਡਾਂ ਦੇ ਸਰਪੰਚ ਹੋਣਗੇ ਉਹ ਬੀਏ ਪਾਸ ਚੁਣੇ ਜਾਣਗੇ, ਬੀਏ ਪਾਸ ਹੀ ਜਿਹੜੀ ਇਹ ਕਹਿ ਦਈਏ ਕਿ ਪਿੰਡਾਂ ਦੀ ਸਰਪੰਚੀ ਦੇ ਚੋਣ ਅਖਾੜੇ 'ਚ ਉਤਰ ਸਕਦੇ ਨੇ। ਪਰ ਉੱਥੇ ਜੇ ਪ੍ਰਤੀਕਿਰਿਆ ਦਿੰਦਿਆਂ ਬਿਕਰਮਜੀਤ ਸਿੰਘ Manjithia ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਉਹਨਾਂ ਦੇ ਆਪਣੇ ਮੰਤਰੀ ਨੇ, ਆਪਣੇ ਕੈਬਨਿਟ ਮਿਨਿਸਟਰ ਨੇ, ਉਹਨਾਂ ਤੇ ਰੂਲ ਲਾਗੂ ਨਹੀਂ ਹੁੰਦਾ। ਪਿੰਡਾਂ ਦੇ ਸਰਪੰਚ ਤਾਂ ਬਾਹਰ ਕਹਿ ਦਈਏ ਕਿ ਬੀਏ ਪਾਸ ਚਾਹੀਦੇ ਨੇ, ਪਰ ਜਿਹੜੇ ਉਹਨਾਂ ਦੇ ਆਪਣੇ ਮੰਤਰੀ ਨੇ, ਕੈਬਨਿਟ ਮਿਨਿਸਟਰ ਨੇ, ਜਿਨ੍ਹਾਂ ਕੋਲ ਵੱਡੇ ਮੰਤਰਾਲੇ ਨੇ, ਵੱਡੇ ਵਿਭਾਗ ਨੇ, ਉਹ ਸਿਰਫ ਦਸਵੀਂ ਅਤੇ ਬਾਰ੍ਹਵੀਂ ਪਾਸ ਨੇ। ਇਹ ਜਿਹੜਾ ਕਟਾਕਸ਼ ਹੈ, ਇਹ ਪ੍ਰਤੀਕਿਰਿਆ ਇਹ ਬਿਕਰਮਜੀਤ ਸਿੰਘ Manjithia ਦੇ ਵੱਲੋਂ Punjab ਸਰਕਾਰ ਤੇ ਕੀਤਾ ਗਿਆ।